ਰਿਬਨ ਕਟਾਉਣਾ ਕੀ ਹੁੰਦਾ ਹੈ ਤੇ ਇਹ ਕਿਉਂ ਕਟਾਇਆ ਜਾਂਦਾ ਹੈ ਤੇ ਇਹ ਰਸਮ ਕਦੋਂ ਤੋਂ ਚੱਲਦੀ ਆ ਰਹੀ ਹੈ? ਜਦੋਂ ਕਿ ਸਵਾਗਤ ਤੇ ਪੂਰੀ ਬਰਾਤ ਦਾ ਹੀ ਕੀਤਾ ਜਾਂਦਾ ਹੈ, ਤੇ ਫਿਰ ਰਿਬਨ ਇਕੱਲੇ ਲਾੜੇ ਕੋਲੋਂ ਹੀ ਕਿਉਂ ਕਟਾਇਆ ਜਾਂਦਾ ਹੈ? ਅੱਜ ਆਪਾਂ ਇਸ ਬਾਰੇ ਹੀ ਗੱਲ ਕਰਾਂਗੇ। ਇਹ ਰਸਮ ਬਹੁਤ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ ਕਿ ਜਦੋਂ ਵੀ ਬਰਾਤ ਆਉਂਦੀ ਸੀ ਤਾਂ ਕੁੜੀਆਂ ਚਿੜੀਆਂ ਇਕੱਠੀਆਂ ਹੋ ਕੇ ਲਾੜੇ ਕੋਲੋਂ ਰਿਬਨ ਕਟਾਉਂਦੀਆਂ ਸੀ। ਉਦੋਂ ਕੋਈ ਵੀ ਡਿਜ਼ਾਈਨ ਵਾਲਾ ਰਿਬਨ ਨਹੀਂ ਸੀ ਹੁੰਦਾ। ਉਦੋਂ ਕੁੜੀਆਂ ਕੱਚਾ ਧਾਗਾ ਗੇਟ ਅੱਗੇ ਲਾ ਕੇ, ਦਰਵਾਜ਼ੇ ਅੱਗੇ ਲਾ ਕੇ ਬਰਾਤ ਰੋਕਦੀਆਂ ਸੀ। ਧਾਗਾ ਭਾਵੇਂ ਕੱਚਾ ਹੁੰਦਾ ਸੀ, ਪਰ ਬਰਾਤ ਨੂੰ ਰੁਕਣਾ ਹੀ ਪੈਂਦਾ ਸੀ, ਕਿਉਂਕਿ ਉਦੋਂ ਰਿਸ਼ਤੇ ਜੇ ਉਹ ਵਿਚੋਲੇ ਹੱਥ ਹੀ ਹੁੰਦੇ ਸੀ। ਵਿਚੋਲਾ ਹੀ ਉੱਧਰ ਉੱਧਰ ਸਾਰੇ ਗੁਣ ਦੱਸ ਕੇ ਰਿਸ਼ਤਾ ਕਰਵਾਉਂਦਾ ਸੀ ਤੇ ਲੜਕੇ ਨੂੰ ਪਹਿਲੀ ਵਾਰ ਸਾਰਿਆਂ ਵੇਖਣਾ ਹੁੰਦਾ ਸੀ। ਤੇ ਜਦੋਂ ਲੜਕਾ ਰਿਬਨ ਕੱਟਦਾ ਸੀ ਤਾਂ ਲੜਕੇ ਦੇ ਨਾਲ ਉਸ ਦੇ ਯਾਰ ਦੋਸਤ ਤੇ ਉਸ ਦੇ ਭਰਾ ਹੀ ਅੱਗੇ ਆਉਂਦੇ ਨੇ, ਬਾਕੀ ਸਾਰੇ ਵੱਡੀ ਉਮਰ ਦੇ ਬਜ਼ੁਰਗ ਆਦਮੀ ਪਿੱਛੇ ਹੋ ਜਾਂਦੇ ਨੇ। ਤੇ ਲੜਕੀ ਵਾਲੀ ਸਾਈਡ ਤੋਂ ਲੜਕੀ ਦੀਆਂ ਭੈਣਾਂ, ਉਸ ਦੀਆਂ ਚਾਚੇ, ਮਾਮੇ, ਤਾਏ, ਭੂਆ, ਮਾਸੀ ਦੀਆਂ ਕੁੜੀਆਂ ਹੀ ਅੱਗੇ ਆਉਂਦੀਆਂ ਨੇ, ਬਾਕੀ ਵੱਡੀ ਉਮਰ ਦੀਆਂ ਔਰਤਾਂ ਪਿੱਛੇ ਹੋ ਜਾਂਦੀਆਂ ਨੇ। ਇਹ ਰਸਮ ਕੁੜੀਆਂ ਤੇ ਮੁੰਡਿਆਂ ਦੀ ਰਸਮ ਹੀ ਹੈ, ਪਰ ਇਸ ਵਿੱਚ ਲਾੜੇ ਦਾ ਇਮਤਿਹਾਨ ਹੁੰਦਾ ਹੈ। ਇਸ ਵਿੱਚ ਕੁੜੀਆਂ ਲਾੜੇ ਕੋਲੋਂ ਸਵਾਲ ਪੁੱਛਦੀਆਂ ਨੇ ਤੇ ਜੋ ਸਵਾਲ ਉਹ ਪੁੱਛਦੀਆਂ ਨੇ, ਲਾੜੇ ਨੂੰ ਉਸ ਦੇ ਜਵਾਬ ਦੇਣੇ ਹੀ ਪੈਂਦੇ ਨੇ, ਕਿਉਂਕਿ ਇਸ ਰਸਮ ਵਿੱਚ ਲਾੜੇ ਦੀ ਚਤੁਰਾਈ, ਲਾੜੇ ਦੀ ਯੋਗਤਾ, ਕਾਬਲੀਅਤ ਵੇਖਣੀ ਹੁੰਦੀ ਹੈ ਕਿ ਲਾੜਾ ਲਾੜੀ ਦੇ ਯੋਗ ਹੈ, ਕਿਉਂਕਿ ਉਹ ਲਾੜੇ ਨੂੰ ਪਹਿਲੀ ਵਾਰ ਵੇਖ ਰਹੀਆਂ ਹੁੰਦੀਆਂ ਨੇ ਤੇ ਉਸ ਸਮੇਂ ਲਾੜੇ ਦੀ ਯੋਗਤਾ ਪਰਖਣ ਵਾਸਤੇ ਕੁੜੀਆਂ ਅੱਗੇ ਕੀਤੀਆਂ ਹੁੰਦੀਆਂ ਨੇ ਕਿ ਉਹ ਲਾੜੇ ਕੋਲੋਂ ਸਵਾਲ ਜਵਾਬ ਕਰਨ ਕਿ ਉਹ ਇਸ ਲਾੜੀ ਦੇ, ਧੀ ਦੇ ਯੋਗ ਹੈ, ਤੇ ਫਿਰ ਹੀ ਉਸ ਨੂੰ ਕੈਂਚੀ ਦੇ ਕੇ ਉਸ ਕੋਲੋਂ ਉਹ ਕੱਚਾ ਧਾਗਾ ਕਟਵਾਇਆ ਜਾਂਦਾ ਸੀ। ਭਾਵ ਪਰਖਿਆ ਜਾਂਦਾ ਸੀ ਕਿ ਇਹ ਪਰਖਣ ਦੀ ਰਸਮ ਸੀ ਕਿ ਲਾੜਾ ਲਾੜੀ ਦੇ ਯੋਗ ਹੈ, ਫਿਰ ਲਾੜਾ ਅੱਗੇ ਆਉਂਦਾ ਸੀ। ਤੇ ਇਹ ਰਸਮ ਘਰ ਦੇ ਬਾਹਰ ਦਰਵਾਜ਼ੇ ਕੋਲ ਕੀਤੀ ਜਾਂਦੀ ਸੀ। ਤੇ ਇਸ ਰਸਮ ਵਿੱਚ ਕੁੜੀਆਂ ਆਪਣੇ ਘਰ ਦੇ ਅੰਦਰ ਖਲੋਂਦੀਆਂ ਸੀ ਤੇ ਬਰਾਤ ਬਾਹਰ ਖਲੋਂਦੀ ਸੀ। ਭਾਵ ਜੇ ਸਾਰਾ ਕੁਝ ਸਹੀ ਹੋਵੇਗਾ ਤਾਂ ਹੀ ਬਰਾਤ ਅੰਦਰ ਆਵੇਗੀ। ਤੇ ਜਦੋਂ ਲਾੜਾ ਇਹ ਰਿਬਨ ਕੱਟ ਦਿੰਦਾ ਸੀ ਤਾਂ ਫਿਰ ਉਹ ਆਪਣੀ ਸਾਲੀ ਨੂੰ 1 ਰੁਪਈਆ ਸ਼ਗਨ ਦਿੰਦਾ ਸੀ ਤੇ ਉੱਥੋਂ ਹੀ ਇਸ ਰਿਸ਼ਤਿਆਂ ਦੀ ਸ਼ੁਰੂਆਤ ਹੁੰਦੀ ਸੀ।
ਭਾਵੇਂ ਕਿ ਉਦੋਂ 1 ਰੁਪਈਆ ਸ਼ਗਨ ਦਿੱਤਾ ਜਾਂਦਾ ਸੀ, ਪਰ ਅੱਜ ਇਹ ਰਸਮਾਂ, ਇਹ ਰਿਵਾਜ ਪੈਸਿਆਂ ਨਾਲ ਨਿਭਾਏ ਜਾਣ ਲੱਗ ਪਏ ਨੇ। ਅੱਜ ਇਹ ਰਿਬਨ ਡਿਜ਼ਾਈਨਰ ਹੋ ਗਏ ਨੇ। ਅੱਜ ਜਦੋਂ ਰਿਬਨ ਕਟਾਈ ਦੀ ਰਸਮ ਹੁੰਦੀ ਹੈ ਤਾਂ ਅੱਜ ਪੈਸਿਆਂ ਨਾਲ ਯੋਗਤਾ ਵੇਖੀ ਜਾਂਦੀ ਹੈ ਕਿ ਲਾੜੇ ਨੇ ਕਿੰਨੇ ਪੈਸੇ ਦਿੱਤੇ ਨੇ ਤੇ ਇਹ ਕਿੰਨੇ ਦੇਣ ਯੋਗ ਹੈ। ਪਰ ਪੁਰਾਣੇ ਸਮਿਆਂ ਵਿੱਚ ਇਸ ਤਰ੍ਹਾਂ ਨਹੀਂ ਸੀ ਹੁੰਦਾ। ਅਜਿਹੀਆਂ ਹੀ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel ਆਵਾਜ਼ ਸੱਚ ਦੀ ਉੱਪਰ ਅਪਲੋਡ ਨੇ। ਖੁਸ਼ ਰਹੋ, ਤੰਦਰੁਸਤ ਰਹੋ।